ਗੁਰਦੁਆਰੇ ਕੇ ਸਾਹਿਬ ਕੈਮਰੇ ਚੱਲਦੇ ਤੁਹਾਡੇ?
ਦੇਖ ਰਹੇ ਸੀ ਪਿੱਛੇ।
ਹਾਂ, ਚੱਲਦੇ ਆ ਜੀ।
ਦੇਖ ਰਹੇ ਕਿੱਥੇ ਰਹਿ ਗਏ।
ਸ਼੍ਰੀ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਚੰਗਰ ਇਲਾਕੇ ਦੇ ਪਿੰਡ ਬਰੂਵਾਲ ਵਿਖੇ ਦਿਨ ਦਿਹਾੜੇ ਚੋਰੀ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਚੋਰ ਲੱਖਾਂ ਰੁਪਏ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਪਰਿਵਾਰਿਕ ਮੈਂਬਰਾਂ ਦੇ ਦੱਸਣ ਅਨੁਸਾਰ ਉਹ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਲੋਹੜੀ ਦੇ ਮੌਕੇ ਹੋ ਰਹੇ ਧਾਰਮਿਕ ਸਮਾਗਮ ਦੌਰਾਨ ਦਰਸ਼ਨਾਂ ਨੂੰ ਗਏ ਹੋਏ ਸਨ। ਜਦੋਂ ਉਨ੍ਹਾਂ ਦੀ ਨੂੰਹ ਘਰ ਆਈ ਤਾਂ ਉਸਨੇ ਦੇਖਿਆ ਕਿ ਘਰ ਦੇ ਸਾਰੇ ਦਰਵਾਜ਼ੇ ਅਲਮਾਰੀਆਂ ਤੇ ਪੇਟੀਆਂ ਦੇ ਦਰਵਾਜ਼ੇ ਵੀ ਖੁੱਲੇ ਹੋਏ ਸਨ। ਪਰਿਵਾਰਿਕ ਮੈਂਬਰਾਂ ਦੇ ਦੱਸਣ ਅਨੁਸਾਰ ਉਨ੍ਹਾਂ ਦੇ ਗਹਿਣੇ ਚੋਰੀ ਹੋਏ ਨੇ ਜਿਨ੍ਹਾਂ 'ਚ ਇੱਕ ਸੋਨੇ ਦਾ ਕੜਾ ਦੋ ਸੋਨੇ ਦੀਆਂ ਅੰਗੂਠੀਆਂ ਤੇ ਇਸ ਤੋਂ ਇਲਾਵਾ ਚਾਰ ਜੋੜੀਆਂ ਸੋਨੇ ਦੀਆਂ ਵਾਲੀਆਂ ਨੇ। ਜਿਸ ਸਬੰਧੀ ਉਨ੍ਹਾਂ ਵੱਲੋਂ ਸਾਰੀ ਸੂਚਨਾ ਪੁਲਿਸ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਦੇ ਦਿੱਤੀ ਗਈ ਹੈ। ਥਾਣਾ ਮੁਖੀ ਜਤਿਨ ਕਪੂਰ ਵੱਲੋਂ ਆਪਣੀ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਉਕਤ ਪਰਿਵਾਰਕ ਮੈਂਬਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਸਾਰਾ ਪਰਿਵਾਰ ਜੀ ਗੁਰਦੁਆਰਾ ਸਾਹਿਬ ਗਏ ਹੋਏ ਤੇ ਮੱਥਾ ਟੇਕਣ, ਉੱਥੇ ਪ੍ਰੋਗਰਾਮ ਤਾ ਲੋਹੜੀ ਦਾ। ਇਹਦੇ ਕਰਕੇ ਜਦ ਅਸੀਂ ਘਰਾਂ ਨੂੰ ਆਏ, ਵਹੁਟੀ ਆਈ ਤਾਂ ਇਹਨੇ ਦੇਖਿਆ ਆ ਕੇ ਘਰਾਂ, ਇਹ ਗੁੱਡੀ ਨੂੰ ਛੱਡਣ ਆਈ ਛੋਟੀ ਨੂੰ, ਤਾਂ ਜਦ ਦੇਖਿਆ ਇਹਨੇ ਤਾਂ ਇੱਥੇ ਸਾਰੇ ਜਿੰਦੇ ਟੁੱਟੇ ਹੋਏ ਤੇ ਤਾਂ ਗਹਿਣੇ ਵੀ ਲੈ ਗਏ ਤੇ ਹੋਰ ਸਮਾਨ ਹੈ ਹੋਰ ਗਹਿਣੇ ਲੈ ਗਏ ਸਾਰੇ।
ਠੀਕ ਹੈ।
ਮੇਰਾ ਨਾਮ ਮਮਤਾ ਹੈ ਤੇ ਜਦ ਮੈਂ ਗੁਰੂ ਘਰ ਤੇ ਆਈ ਤਾਂ ਇੱਥੇ ਸਾਰਾ ਕੁਝ ਉਥਲ ਪੁਥਲ ਹੋਇਆ ਵਾ, ਤਾਂ ਅਲਮਾਰੀ ਦੀ ਤੱਕ ਫੁੱਟੀ ਵੀ ਤੀ, ਦੋਨੋਂ ਅਲਮਾਰੀਆਂ ਖੁੱਲੀ ਦੀਆਂ ਔਰ ਜਦ ਮੈਂ ਦੇਖਿਆ ਤਾਂ ਇੱਥੇ ਕੋਈ ਨਹੀਂ, ਤਾਂ ਮੈਂ ਇੱਕਦਮ ਚਲੀ ਗਈ ਛੱਤ ਤੇ। ਫਿਰ ਉੱਥੇ ਜਾ ਕੇ ਮੈਂ ਗੁਰੂ ਘਰ ਅਲੋਸਮੈਂਟ ਕਰਵਾਈ ਤੇ ਫਿਰ ਦੂਜੀ ਵਾਰ ਆਈ, ਦੂਜੀ ਵਾਰ ਘਰ ਮੁੜ ਕੇ ਆਈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਜੀ ਗਹਿਣਿਆਂ ਦਾ ਹੀ ਹੋ ਗਿਆ।
ਕਿੰਨੇ ਗਹਿਣੇ, ਕਿਆ ਕਿਆ ਚੋਰੀ ਹੋਇਆ?
ਗਹਿਣੇ ਤੇ ਜੀ ਇੱਕ ਮੇਰੇ ਹਸਬੰਡ ਦੀ ਕੜਾ ਤਾਂ, ਦੋ ਉਹਦੀਆਂ ਮੁੰਦੀਆਂ ਦੀਆਂ, ਚਾਰ ਸੈੱਟ ਮੇਰੇ ਬਾਲੀਆਂ ਦੇ ਤੇ ਵਿੱਚ ਕੋਕੇ ਵਗੈਰਾ ਤੇ ਮੇਰੇ।
ਅੱਛਾ, ਕੋਈ ਪੈਸੇ ਪੂਸੇ ਹੋਰ ਸਮਾਨ?
ਨਹੀਂ, ਪੈਸੇ ਦਾ ਤਾਂ ਨਹੀਂ ਜੀ ਮੈਨੂੰ ਲੱਗਿਆ।
ਠੀਕ ਹੈ।